ਔਰ ਉਹਨਾਂ ਦੇ ਨੰਬਰ ਪੁਲਿਸ ਨੇ ਟਰੈਕਿੰਗ ਤੇ ਜੋ ਵੀ ਸਿਸਟਮ ਹੁੰਦਾ ਵਾ, ਉਹ ਕਰਕੇ ਤੇ ਉਹ ਬੰਦੇ ਰਾਤੀ ਕੁਛ ਟਰੇਸ।
ਟੋਟਲ ਕਿੰਨੇ ਕੁ ਬੰਦਿਆਂ ਦੇ ਤੁਸੀਂ ਉਹ ਦੋਸ਼ ਲਗਾ ਰਹੇ ਹੋ ਵੀ ਉਹਨਾਂ ਨੇ ਮਾਰੇ?
ਇਹ ਜੀ 7-8 ਬੰਦੇ ਹੈਗੇ ਜੀ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਕੋਈ ਨਹੀਂ ਸਰ, ਨਾ ਸਾਨੂੰ ਕੋਈ ਪੈਸਾ ਚਾਹੀਦਾ, ਨਾ ਕੋਈ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਵੇਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਹੋਰ ਕੋਈ ਮੰਗ ਨਹੀਂ, ਨਾ ਪ੍ਰਸ਼ਾਸਨ ਕੋਲੋਂ, ਨਾ ਮੀਡੀਆ ਕੋਲੋਂ, ਨਾ ਪੁਲਿਸ ਕੋਲੋਂ। ਅਸੀਂ ਸਿਰਫ ਇਨਸਾਫ ਚਾਹੁੰਦੇ ਹਾਂ। ਜਿਸ ਤਰ੍ਹਾਂ ਮੇਰੇ ਭਰਾ ਨਾਲ ਹੋਇਆ, ਇਸ ਤਰ੍ਹਾਂ ਕੱਲ ਨੂੰ ਕਿਸੇ ਹੋਰ ਦੇ ਨਾਲ ਇਹੋ ਜਿਹੇ ਗੈਂਗਸਟਰ ਜਿਹੜੇ ਆ ਨਾ ਇਹੋ ਜਿਹਾ ਕੰਮ ਕਰਨ।
ਅਭਿਸ਼ੇਕ।
ਕੀ ਗੱਲ ਬਾਤ ਹੋਈ?
ਇਹੀ ਡੈਡੀ ਫੋਨ ਕਰਦੇ ਨਾ ਡੈਡੀ ਨੂੰ, ਤੇ ਤਾਏ ਨਾਲ ਗੱਲ ਕੀਤੀ ਸੀ ਡੈਡੀ ਨੇ। ਸਾਨੂੰ ਵੀ ਘਰ ਕਈ ਵਾਰੀ ਦੱਸਿਆ ਸੀ ਡੈਡੀ ਨੇ, ਤੇ ਬਾਰ-ਬਾਰ ਕਰਦੇ ਸੀ ਗੱਲਾਂ ਫੋਨ ਫਾਨ ਜਿਹਦੇ ਚ ਕਿ ਆ ਤੈਨੂੰ ਬਾਹਰ ਵੱਢ ਦੇਣਾ, ਇਹ ਆ ਉਹ ਆ।
ਅਣਪਛਾਤੇ ਨੰਬਰ।
ਕਾਰਨ ਕੀ ਸੀਗਾ?
ਕਾਰਨ ਭਾਈ ਆਟੋ ਤੋਂ ਝਗੜਾ ਹੋਇਆ ਮਾੜਾ ਜਿਹਾ, ਉਹੀ ਜਿਹੜੇ ਗਾਹ ਗੂਹ ਤੇ ਗੱਲਬਾਤ ਹੋਈ ਹੈ ਸਵਾਰੀਆਂ ਸੂਰੀਆਂ ਤੇ ਥੋੜੀ ਬਾਦੀ ਗੱਲ ਹੋਈ ਹੈ ਤੇ ਇਹਨਾਂ ਨੇ ਦਾਤਰ ਲੈ ਕੇ ਪੈ ਗਏ ਆ ਸਾਰੇ ਜਾਣੇ, ਸੱਤ ਅੱਠ ਜਾਣੇ ਸੀ ਇਹ।
ਸਵਾਰੀਆਂ ਸੂਰੀਆਂ। ਇਹਨਾਂ ਕੋਲ ਕਾਰ ਹੀ ਸੀ?
ਕਾਰ ਹੀ ਸ਼ਿਫਟ।
ਪੁਲਿਸ ਨੇ ਕਾਰ ਵੀ ਬਰਾਮਦ ਕੀਤੀ ਹੈ।
ਕਾਰ ਵੀ ਬਰਾਮਦ ਆ, ਕਾਰ ਵੀ ਇਹ ਚੋਰੀ ਦੀ ਜਾਂਦੀ ਪਈ ਤੇ ਸੱਤ ਅੱਠ ਜਣੇ ਪੈ ਗਏ ਆ, ਦਾਤਰ ਲੈ ਕੇ ਵੱਡੇ ਹੈ ਵੀ ਇਕੱਲਾ ਜਾਣਾ ਸੀ ਡੈਡੀ ਮੇਰਾ, ਸੱਤ ਜਾਣੇ ਪੈ ਗਏ ਆ।
ਅਸੀਂ ਖੁਦ ਆਪਣਾ ਆਪ ਬਚਾਇਆ ਇਹਨਾਂ ਕੋ, ਅਸੀਂ ਮੌਕੇ ਤੇ ਛਡਾ।
ਅਸੀਂ ਛਡਾਣ ਜਦੋਂ ਗਏ ਸੀ ਨਾ, ਦਾਤਰ ਲੈ ਕੇ ਵੱਡੇ ਵੱਡੇ ਲੱਗੇ ਦੇ ਸੀ ਮਾਰਨ। ਆਪਾਂ ਆਪੂ ਨਹੀਂ ਅੱਗੇ ਗਏ, ਮੈਂ ਤੇ ਮੇਰਾ ਤਾਇਆ ਪਿੱਛੇ ਖਲੋ ਗਏ, ਬਸ ਚੱਲੇ ਦੇ ਸੀ ਅੱਗੇ। ਸਾਨੂੰ ਆਪਣੀ ਜਾਨ ਦੀ ਕਿਤੇ ਸਾਡੇ ਨਾ ਪੈ ਜਾਣ। ਨਸ਼ੇ ਕੀਤੇ ਦੇ ਸੀ, ਨਸ਼ੇ ਕੀਤੇ ਦੇ ਸੀ ਸਰ।
ਹੋ ਗਿਆ ਬਸ, ਚਲੋ ਤਾਂ ਚਲੋ।